ਇੰਟਰਨੈਟ ਦੀ ਕੰਪਲੇਂਟ ਕੀਤੀ ਉਹ?
ਆ ਜਾਓ ਅੱਗੇ, ਹਿਲ ਜਾਓ ਤੁਸੀਂ।
ਠੀਕ ਹੋ ਰਣਜੀਤ? ਠੀਕ ਹੋ ਜੀ?
ਹਾਂਜੀ।
ਲੈ ਜਾਓ, ਲੈ ਇੱਧਰ ਜਾਣਾ ਕਿਤੇ ਅੱਗੇ ਜਾਣਾ?
ਰੋਡ ਆ, ਉਹ ਸਿੱਧਾ ਰੋਡ ਨਾਲ ਮਿਲ ਜਾਂਦਾ।
ਹਾਂ ਹਾਂ।
ਫਿਰ ਅੱਗੇ ਜਾ ਕੇ ਹੈਗਾ ਆਪਣਾ ਜਲੰਧਰ ਰੋਡ ਤੇ।
ਇੱਥੇ ਟ੍ਰੈਫਿਕ ਨੂੰ ਫਗਵਾੜੇ ਵੱਲ ਥੋੜਾ ਚੱਲਣਾ ਜਾਂ
ਫਗਵਾੜੇ ਫਗਵਾੜੇ ਸਾਈਡ ਤੋਂ ਜਾਣਾ ਚਾਹੀਦਾ। ਇੱਧਰ ਵੀ ਲਿੰਕ ਰੋਡ ਆ, ਇੱਧਰੋਂ ਵੀ ਨਿਕਲ ਰਹੇ। ਅੱਗੇ ਉਹਨਾਂ ਨੇ ਬਿਲਕੁਲ ਬੰਦ ਕੀਤਾ ਹੋਇਆ।
ਉਹਨਾਂ ਤੋਂ ਆਪਾਂ ਜਾਣ ਦੇ ਸਕਦੇ ਹੈਗੇ?
ਸਾਨੂੰ ਵੀ ਨਹੀਂ ਜਾਣ ਦੇ ਰਹੇ।
ਨਹੀਂ, ਇੱਧਰੋਂ ਆਪਾਂ ਤੋਂ ਜਾਣ ਦੇ ਸਕਦੇ ਹੈਗੇ।
ਹਾਂ, ਆਪਾਂ ਭੇਜ ਦੇਣੇ ਸਰ, ਉਹ ਲਿੰਕ ਰੋਡ ਤੋਂ ਸਿੱਧਾ ਸ਼ਹਿਰ ਨੂੰ ਵੜ ਜਾਂਦੇ ਆ।
ਹਾਂ।
ਭਾਜੀ, ਉਧਰ ਹੋਈਓ।
ਕਿਉਂਕਿ ਅੱਗੇ ਤਾਂ ਟਰਾਲੇ ਰੁਕੇ ਹੋਏ ਸਾਰੇ ਫਗਵਾੜਾ ਰੋਡ ਤੇ, ਫਗਵਾੜਾ ਰੋਡ
ਆਪਾਂ ਚੈੱਕ ਕਰ ਲਈਏ।
ਚੱਲ।
ਖਾਲਸਾ ਜਿੰਦਾਬਾਦ। ਜੀ ਸਰ। ਸਰ, Hoshiarpur ਜ਼ਿਲ੍ਹੇ ਦੀ ਗੱਲ ਕਰੀਏ ਤਾਂ ਕੀ ਪ੍ਰਬੰਧ ਕੀਤੇ ਗਏ ਨੇ ਪੁਲਿਸ ਵੱਲੋਂ ਸੁਰੱਖਿਆ ਦੇ ਲਿਹਾਜ਼ ਨਾਲ?
ਦੇਖੋ, ਜਿਹੜਾ ਅੱਜ ਦੀ ਕਾਲ ਹੈਗੀ ਵੱਖ-ਵੱਖ ਜਥੇਬੰਦੀਆਂ ਵੱਲੋਂ, ਉਹਦੇ ਸੰਬੰਧ 'ਚ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਹੈਗੇ, ਉਹ ਪੂਰੇ ਪੁਖਤਾ ਸਿਕਿਉਰਿਟੀ ਅਰੇਂਜਮੈਂਟ ਪੂਰੇ ਜ਼ਿਲ੍ਹੇ 'ਚ ਕੀਤੇ ਗਏ ਹੈਗੇ, ਜਿਹਦੇ ਵਿੱਚ ਅਸੀਂ ਲਗਭਗ 1200 ਪੁਲਿਸ ਮੁਲਾਜ਼ਮ ਪੂਰੇ ਜ਼ਿਲ੍ਹੇ 'ਚ ਜਿਹੜਾ ਹੈਗਾ ਸਵੇਰ ਤੋਂ ਲੈ ਕੇ ਲੇਟ ਨਾਈਟ ਤੱਕ, ਈਵਨ ਨਾਈਟ ਨੂੰ ਵੀ ਅਸੀਂ ਡੋਮੀਨੇਸ਼ਨ ਵਾਸਤੇ ਨਾਕੇ ਵਗੈਰਾ ਲਾਏ ਹੋਏ ਸੀਗੇ। ਤੇ ਹੁਣ ਵੀ ਜਿਹੜਾ ਹੈਗਾ ਉਹ ਪੂਰੇ ਜ਼ਿਲ੍ਹੇ 'ਚ 30 ਤੋਂ ਜ਼ਿਆਦਾ ਪੁਆਇੰਟਾਂ ਤੇ ਹੁਣ ਇਸ ਟਾਈਮ ਸਾਡੀ ਨਾਕਾਬੰਦੀ ਚੱਲ ਰਹੀ ਹੈਗੀ, ਜਿਹਦੇ ਵਿੱਚ ਕੁਝ ਲੋਕੇਸ਼ਨਸ ਉਹ ਹੈਗੇ ਜਿੱਥੇ ਪ੍ਰੋਟੈਸਟਰਸ ਜਿਹੜਾ ਹੈਗਾ ਆਪਣਾ ਧਰਨਾ ਲਾ ਰਹੇ ਹੈਗੇ ਤੇ ਕੁਝ ਲੋਕੇਸ਼ਨਾਂ ਉਹ ਹੈਗੀ ਜਿਹੜੇ ਡਾਈਵਰਜਨ ਪੁਆਇੰਟਸ ਹੈਗੇ ਤੇ ਚੈੱਕ ਪੁਆਇੰਟਸ ਹੈਗੇ। ਤੇ ਇਹਦੇ ਵਿੱਚ ਸਾਡੇ 4 ਐਸਪੀਸ, 8 ਸਾਡੇ ਡੀਐਸਪੀਸ ਤੇ ਉਸ ਤੋਂ ਬਾਅਦ ਇੰਸਪੈਕਟਰ, ਸਬ ਇੰਸਪੈਕਟਰ ਤੇ ਸਾਰੇ ਜਿਹੜੇ ਹੈਗੇ ਟੋਟਲ 1200 ਪੁਲਿਸ ਮੁਲਾਜ਼ਮ ਜਿਹੜੇ ਹੈਗੇ ਅਸੀਂ ਰਾਤ ਦਿਨ ਦੀ ਡਿਊਟੀਆਂ ਵਾਸਤੇ ਤੈਨਾਤ ਕੀਤੇ ਹੈਗੇ। ਤੇ ਸਿਚੁਏਸ਼ਨ ਪੀਸਫੁਲ ਹੈਗੀ। ਕਿਸੇ ਵੀ ਤਰੀਕੇ ਦਾ ਜਿਹੜਾ ਹੈਗਾ ਕਿਸੇ ਨੂੰ ਕੋਈ ਐਗਰੈਸਿਵ ਜਿਹੜਾ ਕਦਮ ਨਹੀਂ ਚੁੱਕਣ ਦਿੱਤਾ ਜਾਏਗਾ ਤੇ at the same time protesters ਵੀ ਜਿਹੜੇ ਹੈਗੇ ਉਹ ਕੋਆਪਰੇਟ ਕਰ ਰਹੇ ਹੈਗੇ। ਜਿੱਥੇ ਕਿਤੇ ਵੀ ਕੋਈ ਇਸ਼ੂ ਹੁੰਦਾ ਹੈਗਾ, ਆਪਸ ਵਿੱਚ ਨੈਗੋਸ਼ੀਏਟ ਕਰਕੇ ਅਸੀਂ ਰਿਜ਼ੋਲਵ ਆਊਟ ਕਰ ਰਹੇ ਹਾਂ ਜੀ।
ਸਰ, ਅਕਸਰ ਕਈ ਵਾਰ ਵੇਖਿਆ ਜਾਂਦਾ ਕਿ ਜਦੋਂ ਇਸ ਤਰ੍ਹਾਂ ਦੀ ਕਾਲਸ ਦਿੱਤੀਆਂ ਜਾਂਦੀਆਂ ਨੇ ਤਾਂ ਕਈ ਵਾਰ ਮਾਹੌਲ ਹੈ ਜਿਹੜਾ ਉਹ ਤਲਖੀ ਭਰਿਆ ਸਾਹਮਣੇ ਨਾ ਹੁੰਦਾ। ਕੋਈ ਅਜਿਹਾ ਮਾਮਲਾ ਆਇਆ ਤਾਂ ਨਹੀਂ ਕੋਈ ਸਾਹਮਣੇ ਕਿ ਕਿਸੇ ਤਰ੍ਹਾਂ ਦਾ ਕਿਸੇ ਥਾਂ ਤੇ ਤਣਾਅ ਬਣਿਆ ਹੋਵੇ?
ਨਹੀਂ, ਇਸ ਤਰੀਕੇ ਦਾ ਕੋਈ ਨਹੀਂ ਹੈਗਾ। ਤੁਹਾਨੂੰ ਪਤਾ ਕਿ ਜਿਹੜੇ ਮੈਟਰ 'ਚ ਸਾਰੇ ਪ੍ਰੋਟੈਸਟ ਕਰ ਰਹੇ ਹੈਗੇ, ਉਹ ਇਸ ਤਰੀਕੇ ਦਾ ਮੈਟਰ ਹੈਗਾ ਜਿਹਦੇ ਵਿੱਚ ਸਾਰੇ ਲੋਕ ਆਪਸ 'ਚ ਕੇਵਲ ਵੋਲੰਟਰੀ ਇਸ਼ੂ ਹੈਗਾ ਕਿ ਜਿਹੜਾ ਵੀ ਲੋਕ ਸਪੋਰਟ ਕਰਨਾ ਚਾਹਣ ਉਹ ਕਰ ਰਹੇ ਹੈਗੇ ਤੇ ਸਾਰਿਆਂ ਦਾ ਵਾਸਤੇ ਵੋਲੰਟਰੀ ਹੈਗਾ ਤੇ ਉਸੇ ਤਰੀਕੇ ਨਾਲ ਚੱਲ ਰਿਹਾ ਹੈਗਾ ਤੇ ਸ਼ਾਂਤੀਪੂਰਨ ਤਰੀਕੇ ਨਾਲ ਹੈਗਾ। ਕੋਈ ਇਸ ਤਰੀਕੇ ਦਾ ਐਗਰੈਸਿਵ ਜਾਂ ਅਲਟਰਕੇਸ਼ਨ ਜਾਂ ਆਪਸੀ ਤਣਾਅ ਵਾਲੀ ਕੋਈ ਗੱਲ ਨਹੀਂ ਹੈਗੀ ਕਿਤੇ ਵੀ। ਤੇ ਬਾਕੀ ਜੇਕਰ ਇਨ ਕੇਸ ਕਿਤੇ ਕੋਈ ਫੋਰਸਫੁਲ ਚੀਜ਼ ਸਾਹਮਣੇ ਆਉਂਦੀ ਹੈਗੀ ਤੇ ਅਸੀਂ ਫਿਰ ਫੋਰਸਫੁਲ ਅਲਾਉ ਨਹੀਂ ਕਰਨਾ ਹੈਗਾ ਜੀ।
ਸਰ, ਕੋਈ ਜਥੇਬੰਦੀਆਂ ਨਾਲ ਗੱਲਬਾਤ ਹੋਏਗੀ, ਕਦੋਂ ਕਿੰਨੇ ਕੁ ਵਜੇ ਤੱਕ ਉਹਨਾਂ ਵੱਲੋਂ ਬੰਦ ਰੱਖਿਆ ਜਾਵੇਗਾ, ਕਿਉਂਕਿ ਵੱਖ-ਵੱਖ ਤਰ੍ਹਾਂ ਦਾ ਜਿਹੜਾ ਸਮਾਂ ਦੱਸਿਆ ਜਾ ਰਿਹਾ ਜੀ?
ਹਾਂਜੀ, ਵੱਖ-ਵੱਖ ਜਥੇਬੰਦੀਆਂ ਜਿਨ੍ਹਾਂ ਕਿ ਤੁਸੀਂ ਵੀ ਦੱਸ ਰਹੇ ਹੋ ਜਿਵੇਂ, ਤੇ 2 ਤੋਂ 3 ਵਜੇ ਤੱਕ ਜਿਹੜਾ ਹੈਗਾ ਉਹ ਸਾਰਾ ਫਿਰ ਇਹਨਾਂ ਨੇ ਆਪਣਾ ਜਿਹੜਾ ਪਲਾਨ ਕੀਤਾ ਹੈਗਾ। ਕੁਛ ਨੇ 2 ਵਜੇ ਤੱਕ ਚੱਕ ਲੈਣਾ ਹੈਗਾ, ਕੁਛ ਨੇ 3 ਵਜੇ ਤੱਕ ਇਹਨਾਂ ਕਰ ਲੈਣਾ। 3 ਵਜੇ ਤੱਕ ਮੋਟਾ ਮੋਟਾ ਸਾਰਾ ਕਵਰ ਹੋ ਜਾਏਗਾ ਜੀ। Thank you.
Thank you sir.